ਵਾਲੀ ਹੈ।
ਤੇ ਜੇ ਐ ਜ਼ਿੰਮੇਵਾਰ ਬੰਦੇ ਜਿਹੜੇ ਐਮਐਲਏ ਦੇ ਨਾਲ ਰਹਿੰਦੇ ਆ, ਉਹ ਐ ਚਿੱਟਿਆਂ ਦਾ ਵਪਾਰ ਕਰਨ ਲੱਗ ਪਏ ਤਾਂ ਗੱਲ ਕਿੱਥੇ ਖੜੂਗੀ? ਇਸ ਗੱਲ ਦੀ ਮੈਨੂੰ ਬੜੀ ਪਰੇਸ਼ਾਨੀ ਹੈ। ਸੋ ਇੱਥੋਂ ਸਮਝ ਆ ਰਿਹਾ ਹੈ ਕਿ ਸਭ ਕੁਝ ਹੀ ਬਹੁਤ ਮਾੜੇ ਹਾਲਾਤ ਹੈ।
ਜੀ।
ਇਹ ਦਾਲ ਚ ਕਾਲਾ ਨਹੀਂ, ਦਾਲ ਹੀ ਕਾਲੀ ਹੋਈ ਪਈ ਹੈ ਸਾਰੀ। ਦੇਖੋ, ਗੱਲ ਕੱਲਾ ਚਿੱਟਾ ਫੜੇ ਜਾਣ ਦੀ ਨਹੀਂ ਕੱਲ ਗੱਲ ਨਾਲ ਇਹ ਹੈ ਕਿ ਉਹਨਾਂ ਤੋਂ ਇੱਕ ਕੰਡਾ ਫੜਿਆ ਗਿਆ ਜਿਹੜਾ ਉਹ ਤੋਲ ਤੋਲ ਕੇ ਵੇਚਦੇ ਸੀ।
ਜੀ।
ਇਹਨਾਂ ਨੇ ਤਾਂ ਸਿਰਫ ਜਾਂ ਤਾਂ ਜਿਹੜੇ ਇਹਨਾਂ ਦੇ ਨਾਲ ਰਹਿੰਦੇ ਆ ਉਹਨਾਂ ਵਾਸਤੇ ਨੌਕਰੀਆਂ ਰੱਖੀਆਂ ਵੇ ਤੇ ਜਾਂ ਜਿਹੜੇ ਪੈਸੇ ਦੇ ਕੇ ਲੱਗਦੇ ਆ, ਹੋਰ ਕਿਸੇ ਵਾਸਤੇ ਕੁਝ ਨਹੀਂਗਾ। ਤੇ ਜੇ ਐ ਜ਼ਿੰਮੇਵਾਰ ਬੰਦੇ ਜਿਹੜੇ ਐਮਐਲਏ ਦੇ ਨਾਲ ਰਹਿੰਦੇ ਆ, ਉਹ ਐ ਚਿੱਟਿਆਂ ਦਾ ਵਪਾਰ ਕਰਨ ਲੱਗ ਪਏ ਤਾਂ ਗੱਲ ਕਿੱਥੇ ਖੜੂਗੀ? ਇਸ ਗੱਲ ਦੀ ਮੈਨੂੰ ਬੜੀ ਪਰੇਸ਼ਾਨੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦਾ ਇੱਕ ਸਾਥੀ ਚਿੱਟੇ ਵਾਲਿਆਂ ਦੇ ਨਾਲ ਫੜਿਆ ਗਿਆ ਹੈ ਤੇ ਇਸ ਦੀ ਪੰਜਾਬ ਭਰ ਵਿੱਚ ਚਰਚਾ ਹੋ ਰਹੀ ਹੈ। ਤੇ ਹੁਣ ਇਸ ਮਾਮਲੇ ਦੇ ਵਿੱਚ Faridkot ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ ਨੇ ਵੀ ਐਂਟਰੀ ਮਾਰੀ ਹੈ ਤੇ ਉਹਨਾਂ ਕਿਹਾ ਕਿ ਇਹ ਜਿਹੜਾ ਸਾਹਮਣੇ ਆਇਆ ਇਹ ਸਾਰਾ ਕੁਝ, ਇਹ ਸਿਰਫ ਦਾਲ ਦੇ ਵਿੱਚ ਕਾਲਾ ਨਹੀਂ ਆ, ਸਾਰੀ ਦਾਲ ਹੀ ਕਾਲੀ ਆ। ਉਹਨਾਂ ਕਿਹਾ ਕਿ ਇਹ ਗੱਲ ਨਵੀਂ ਨਿਕਲੀ ਆ ਸਾਹਮਣੇ ਕਿ ਆਮ ਆਦਮੀ ਪਾਰਟੀ ਦੇ ਆਗੂ ਜਿਹੜੇ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕਰਦੇ ਸੀ, ਆਪਣੇ ਹੀ ਆਗੂਆਂ ਨੂੰ ਰੁਜ਼ਗਾਰ ਦਵਾਈ ਬੈਠੇ ਆ ਤੇ ਲੋਕਾਂ ਦੇ ਬੱਚੇ ਰੁਜ਼ਗਾਰ ਲੈਣ ਲਈ ਇਹਨਾਂ ਦੇ ਦਰਵਾਜ਼ਿਆਂ ਅੱਗੇ ਧੱਕੇ ਖਾ ਰਹੇ ਆ, ਧਰਨੇ ਦੇ ਰਹੇ ਆ, ਮੁਜ਼ਾਹਰੇ ਕਰ ਰਹੇ ਆ ਤੇ ਪੁਲਿਸ ਦੇ ਡੰਡੇ ਖਾ ਰਹੇ ਆ।
ਬੜੀ ਬਦਕਿਸਮਤੀ ਹੈ ਕਿ ਬਹੁਤ ਰੌਲਾ ਤੇ ਸ਼ੋਰ ਪਾ ਰਹੇ ਹੈ ਕਿ ਅਸੀਂ ਚਿੱਟਾ ਖਤਮ ਕਰਨਾ, ਅਸੀਂ ਚਿੱਟਾ ਖਤਮ ਕਰਨਾ ਹੈ।
ਜੀ।
ਖਾਸ ਕਰਕੇ ਜਿੰਨੇ ਵੀ ਖਾਣ ਵਾਲੇ ਹੈ ਥੋੜੇ ਥੋੜੇ ਗਰੀਬ ਆਦਮੀ, ਉਹਨਾਂ ਨੂੰ ਫੜ ਫੜ ਕੇ ਅੰਦਰ ਦੇ ਰਹੇ ਆ, ਉਹਨਾਂ ਤੇ ਸਖਤੀ ਹੋ ਰਹੀ ਹੈ। ਤੇ ਜਿਹੜੇ ਮੇਨ ਬੰਦੇ ਵੇਚ ਰਹੇ ਹੈ, ਦੇਖੋ, ਗੱਲ ਕੱਲਾ ਚਿੱਟਾ ਫੜੇ ਜਾਣ ਦੀ ਨਹੀਂ ਕੱਲ ਗੱਲ ਨਾਲ ਇਹ ਹੈ ਕਿ ਉਹਨਾਂ ਤੋਂ ਇੱਕ ਕੰਡਾ ਫੜਿਆ ਗਿਆ ਜਿਹੜਾ ਉਹ ਤੋਲ ਤੋਲ ਕੇ ਵੇਚਦੇ ਸੀ।
ਜੀ। ਜੀ। ਜੀ।
ਇਹਦਾ ਮਤਲਬ ਉਹ ਚਿੱਟੇ ਦਾ ਵਪਾਰ ਕਰਦੇ ਸੀ।
ਜੀ।
ਤੇ ਜੇ ਐ ਜ਼ਿੰਮੇਵਾਰ ਬੰਦੇ ਜਿਹੜੇ ਐਮਐਲਏ ਦੇ ਨਾਲ ਰਹਿੰਦੇ ਆ, ਉਹ ਐ ਚਿੱਟਿਆਂ ਦਾ ਵਪਾਰ ਕਰਨ ਲੱਗ ਪਏ ਤਾਂ ਗੱਲ ਕਿੱਥੇ ਖੜੂਗੀ? ਇਸ ਗੱਲ ਦੀ ਮੈਨੂੰ ਬੜੀ ਪਰੇਸ਼ਾਨੀ ਹੈ ਕਿ ਇਹ ਤਾਂ ਕੁਦਰਤੀ, ਤੁਸੀਂ ਕੱਲ ਡੀਐਸਪੀ ਦੀ ਸ਼ਾਇਦ ਤੁਹਾਡੇ ਚੈਨਲ ਤੇ ਹੀ ਸੀਗੀ ਇੰਟਰਵਿਊ, ਡੀਐਸਪੀ ਕਹਿੰਦਾ ਜੀ ਅਸੀਂ ਅਜੇ ਵੈਰੀਫਾਈ ਕਰਾਂਗੇ ਇਹਦਾ ਕਿੰਨਾ ਕੁ ਕਸੂਰ ਹੈ।
ਜੀ। ਜੀ।
ਮਤਲਬ ਇਹ ਹੈ ਕਿ ਵਿੱਚ ਓਹਲਾ ਰੱਖ ਰਹੇ ਹੈ ਕਿ ਇਹਨੂੰ ਕਿਵੇਂ ਨਾ ਕਿਵੇਂ ਛੱਡਿਆ ਜਾ ਸਕੇ ਜਾਂ ਸ਼ੋਅ ਕੀਤਾ ਜਾ ਸਕੇ।
ਜੀ
ਜਿਵੇਂ ਐਮਐਲਏ ਸਾਹਿਬ ਨੇ ਕਿਹਾ ਕਿ ਜੀ ਇਹ ਤਾਂ ਸਿਰਫ ਲਿਫਟ ਦੇ ਰਿਹਾ ਸੀ।
ਜੀ।
ਜੇ ਲਿਫਟ ਦੇ ਰਿਹਾ ਸੀ ਤੇ ਗੱਡੀ ਤੁਰੀ ਜਾਂਦੀ ਰੋਕਣੀ ਚਾਹੀਦੀ ਸੀ। ਹੁਣ ਜੇ ਗੱਡੀ ਪਾਰਕ ਤੇ ਖੜੀ ਹੈ, ਚਾਰ ਬੰਦੇ ਅੰਦਰ ਬੈਠੇ ਹੈ, ਤੇ ਉਹ ਲਿਫਟ ਵਾਲੀ ਗੱਲ ਤਾਂ ਨਹੀਂ ਨਾ ਹੈ।
ਜੀ।
ਤੋਂ ਉਵੇਂ ਡੀਐਸਪੀ ਦਾ ਬਿਆਨ ਸੀ ਜੀ ਅਜੇ ਵੈਰੀਫਾਈ ਕਰਾਂਗੇ ਜੀ ਕਿਹਦਾ ਕਿਹਦਾ ਕਸੂਰ ਹੈ।
ਜੀ।
ਸੋ ਇੱਥੋਂ ਸਮਝ ਆ ਰਿਹਾ ਹੈ ਕਿ ਸਭ ਕੁਝ ਹੀ ਬਹੁਤ ਮਾੜੇ ਹਾਲਾਤ ਹੈ।
ਜੀ।
ਇਹ ਦਾਲ ਚ ਕਾਲਾ ਨਹੀਂ, ਦਾਲ ਹੀ ਕਾਲੀ ਹੋਈ ਪਈ ਹੈ ਸਾਰੀ।
ਕੀ ਲੱਗਦਾ ਕਿ ਉਹ ਬਚਾਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਉਹਦੇ ਬੰਦੇ ਨੂੰ?
ਬਿਲਕੁਲ। ਕੱਲ ਤੁਸੀਂ ਦੇਖੋ ਐਮਐਲਏ ਸਾਹਿਬ ਦਾ ਵੀ ਬਿਆਨ ਦੇਖ ਲਓ ਤੇ ਤੁਸੀਂ ਡੀਐਸਪੀ ਦਾ ਵੀ, ਤੁਹਾਡੇ ਚੈਨਲ ਤੇ ਡੀਐਸਪੀ ਦਾ ਬਿਆਨ ਆ, ਦੋਨਾਂ ਦੇ ਬਿਆਨ ਦੇਖ ਲਓ, ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਕੋਈ।
ਇੱਕ ਹੋਰ ਪੁਲਿਸ ਨੇ ਉਹਦੇ ਵਿੱਚ ਕਿਹਾ ਕਿ ਇਹ ਤਾਂ ਪਿਛਲੇ ਡੇਢ ਸਾਲ ਤੋਂ ਮੁਲਾਜ਼ਮ ਆ ਬਾਬਾ ਫਰੀਦ ਯੂਨੀਵਰਸਿਟੀ ਦਾ, ਜਿਹੜਾ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਆ ਉਹਦੇ ਵਿੱਚ।
ਦੇਖੋ ਹਾਲੀ ਸਾਹਿਬ, ਆ ਦੋ ਦਿਨ ਪਹਿਲਾਂ ਰੌਲਾ ਪੈ ਕੇ ਹਟਿਆ ਮੈਡੀਕਲ ਯੂਨੀਵਰਸਿਟੀ ਦਾ ਇਹ ਉਹਦੇ ਚ ਕਿੱਡੇ ਕਿੱਡੇ ਵੱਡੇ ਘਪਲੇ ਆ।
ਜੀ। ਜੀ।
ਤੁਸੀਂ ਕੋਈ ਚੀਜ਼ ਦੇਖ ਲਓ, ਹਰੇਕ ਚੀਜ਼ ਵਿੱਚ ਵੀ ਇਹਨਾਂ ਦੀ ਗੜਬੜ ਹੈ।
ਜੀ।
ਮੈਡੀਕਲ ਕਾਲਜ ਵਿੱਚ ਜਾਂ ਤਾਂ ਜਿਹੜੇ ਇਹਨਾਂ ਦੇ ਮੁਲਾ ਜਿਹੜੇ ਇਹਨਾਂ ਦੇ ਨਾਲ ਰਹਿੰਦੇ ਆ, ਉਹਨਾਂ ਨੂੰ ਇਹਨਾਂ ਨੇ ਮੁਲਾਜ਼ਮ ਰਖਾਇਆ ਹੋਇਆ ਤਾਂ ਕਿ ਤਨਖਾਹਾਂ ਉੱਥੋਂ ਲੈ ਸਕਣ
ਜੀ।
ਆਪ ਵਾਲਿਆਂ ਦੇ, ਤੇ ਜਾਂ ਫਿਰ ਜਿੰਨੇ ਵੀ ਉੱਥੇ ਰੱਖੇ ਜਾਂਦੇ ਆ, ਰੌਲਾ ਪੈ ਰਿਹਾ, ਉਹ ਸਭ ਪੈਸੇ ਲੈ ਕੇ ਰੱਖੇ ਜਾਂਦੇ।
ਜੀ। ਜੀ।
ਫਿਰ ਕਿੱਡੇ ਕਿੱਡੇ ਵੱਡੇ ਖੁਲਾਸੇ ਹੋ ਰਹੇ ਆ ਮੈਡੀਕਲ ਕਾਲਜ ਦੇ, ਯੂਨੀਵਰਸਿਟੀ ਦੇ।
ਜੀ।
ਠੀਕ ਹੈ, ਕਈ ਵਾਰੀ ਕੋਈ ਪ੍ਰੋਬਲਮ ਆ ਜਾਂਦੀ ਹੈ ਅੱਗੇ ਮਾੜਾ ਮੋਟਾ, ਕਈ ਵਾਰੀ ਕਿਸੇ ਵੇਲੇ ਕੋਈ ਪ੍ਰਬੰਧਾਂ ਵਿੱਚ ਘਾਟ ਹੁੰਦੀ ਸੀ, ਪਰ ਕਦੀ ਇਹੋ ਜਿਹੇ ਘਪਲੇ, ਕਦੀ ਇਹੋ ਜਿਹੀਆਂ ਜਿਹੜੀਆਂ ਮਨਾਹੀਆਂ ਇਸ ਤੋਂ ਪਹਿਲਾਂ ਸੁਣੀਆਂ ਸੀ?
ਜੀ।
ਸੋ ਇਸ ਕਰਕੇ ਇਹਨਾਂ ਨੇ ਤਾਂ ਸਿਰਫ ਜਾਂ ਤਾਂ ਜਿਹੜੇ ਇਹਨਾਂ ਦੇ ਨਾਲ ਰਹਿੰਦੇ ਆ ਉਹਨਾਂ ਵਾਸਤੇ ਨੌਕਰੀਆਂ ਰੱਖੀਆਂ ਵੇ, ਤੇ ਜਾਂ ਜਿਹੜੇ ਪੈਸੇ ਦੇ ਕੇ ਲੱਗਦੇ ਆ, ਹੋਰ ਕਿਸੇ ਵਾਸਤੇ ਕੁਝ ਨਹੀਂਗਾ। ਤੇ ਜੇ